ਤੇ ਜੀ ਸਰ, ਅੱਜ ਇੱਕ ਵਾਰ ਮੁੜ ਤੋਂ ਰਾਤ ਸਮੇਂ ਹੁਸ਼ਿਆਰਪੁਰ ਸ਼ਹਿਰ ਦਾ ਤੁਹਾਡੇ ਵੱਲੋਂ ਵਿਜ਼ਿਟ ਕੀਤਾ ਜਾ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ?
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਹੁਣ ਕੁਛ ਹੀ ਦਿਨਾਂ 'ਚ ਜਿਹੜਾ ਹੈਗਾ 15 ਅਗਸਤ ਦਾ ਆਪਣਾ ਸੈਲੀਬ੍ਰੇਸ਼ਨ ਆਉਣ ਵਾਲਾ ਹੈਗਾ ਤੇ 15 ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ ਸੁਰੱਖਿਆ ਵਿਵਸਥਾ ਨੂੰ ਹੋਰ ਚਾਕ ਚੌਬੰਦ ਕੀਤਾ ਗਿਆ ਹੈਗਾ, ਜਿਹਦੇ ਵਿੱਚ ਸਵੇਰੇ ਰੈਂਡਮ ਚੈਕਿੰਗ, ਸਰਪ੍ਰਾਈਜ਼ ਚੈਕਿੰਗ, ਸ਼ਾਮ ਨੂੰ ਸਰਪ੍ਰਾਈਜ਼ ਚੈਕਿੰਗ, ਨਾਈਟ ਡੋਮੀਨੇਸ਼ਨ, ਦਿਨੇ ਰੇਡਸ ਵਗੈਰਾ ਜਿਹੜੇ ਸਸਪੈਕਟਸ ਹੈਗੇ ਔਰ ਸਾਰਾ। ਜਿਵੇਂ ਕਿ ਅੱਜ ਆਪਣਾ ਆਪਰੇਸ਼ਨ ਸੀਲ 7 ਸੀਗਾ, ਜਿਹਦੇ ਵਿੱਚ ਸਵੇਰੇ 7 ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਆਪਾਂ ਸਾਰੇ ਇੰਟਰਸਟੇਟ ਨਾਕੇ ਜਿਹੜੇ ਹੈਗੇ ਆਪਣੇ 11 ਨਾਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ, ਉਹਨਾਂ ਤੇ ਚੰਗੀ ਨਾਕਾਬੰਦੀ ਕੀਤੀ ਹੋਈ ਸੀਗੀ। ਸਿਮਿਲਰਲੀ ਜਿਹੜਾ ਹੈਗਾ ਹੁਣ ਸ਼ਾਮ ਦੇ ਟਾਈਮ ਜਿਹੜਾ ਹੈਗਾ ਆਪਾਂ ਪੂਰੇ ਸ਼ਹਿਰ 'ਚ ਖਾਸ ਤੌਰ ਤੇ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾਈ ਹੈਗੀ, ਜਿਹਦੇ ਵਿੱਚ 6 ਵਜੇ ਤੋਂ ਲੈ ਕੇ 11 ਵਜੇ ਤੱਕ ਚੈਕਿੰਗ ਚੱਲੇਗੀ ਤੇ ਇਸ 'ਚ ਸਾਰੇ ਗਜ਼ਟਿਡ ਅਫਸਰਸ, ਆਪਣੇ ਜੀਓ ਸਾਹਿਬਾਨ, SHO, ਚੌਕੀ ਇੰਚਾਰਜਸ ਆਪਣੇ ਆਪਣੇ ਏਰੀਆ 'ਚ ਨਾਕਾਬੰਦੀ ਕਰਕੇ ਸਪੈਸ਼ਲ ਚੈਕਿੰਗ ਚਲਾ ਰਹੇ ਹੈਗੇ। ਇਸ ਤੋਂ ਬਾਅਦ ਰਾਤ 'ਚ ਜਿਹੜਾ ਹੈਗਾ ਇੱਕ ਗਜ਼ਟਿਡ ਅਫਸਰ ਦੀ ਨਿਗਰਾਨੀ ਹੇਠ, ਚਾਰ ਇੰਸਪੈਕਟਰ, ਸਬ ਇੰਸਪੈਕਟਰਸ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਪੂਰੇ ਸ਼ਹਿਰ 'ਚ 30 ਪਲੱਸ ਨਾਕਾ ਜਿਹੜੇ ਹੈਗੇ ਆਪਣੇ ਨਾਈਟ ਡੋਮੀਨੇਸ਼ਨ ਦੇ ਹੋਣਗੇ, ਜਿਹੜੇ ਕੁਝ ਉਹਨਾਂ 'ਚ ਮੋਬਾਈਲ ਨਾਕੇ ਵੀ ਹੁੰਦੇ ਹੈਗੇ, ਜਿਹਨਾਂ ਥਾਂ ਬਦਲ ਬਦਲ ਕੇ ਸਰਪ੍ਰਾਈਜ਼ ਨਾਕਾਬੰਦੀ ਕਰਕੇ ਆਪਾਂ ਚੈਕਿੰਗ ਕਰਦੇ ਹੈਗੇ। ਤੇ 15 ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਸੁਰੱਖਿਆ ਵਿਵਸਥਾ ਨੂੰ ਪੂਰਾ ਚਾਕ ਚੌਬੰਦ ਕੀਤਾ ਗਿਆ ਹੈਗਾ ਤੇ ਚੈਕਿੰਗਸ ਚੱਲ ਰਹੀ ਹੈਗੀ।
ਸਰ, ਆਮ ਤੌਰ ਤੇ ਵੇਖਿਆ ਜਾਂਦਾ ਕਿ ਜਦੋਂ 15 ਅਗਸਤ ਦਾ ਦਿਹਾੜਾ ਹੁੰਦਾ ਜਾਂ ਰਿਪਬਲਿਕ ਡੇ 26 ਜਨਵਰੀ ਹੁੰਦੀ ਹੈ ਤਾਂ ਹਾਈ ਅਲਰਟ ਜਿਹੜਾ ਸੂਬੇ ਭਰ ਦੇ ਵਿੱਚ ਜਿਹੜਾ ਜਾਰੀ ਕਰ ਦਿੱਤਾ ਜਾਂਦਾ, ਕਿਉਂਕਿ ISI agencies ਵੀ ਸਰਗਰਮ ਹੋ ਜਾਂਦੀਆਂ ਨੇ। ਤਾਂ ਰਾਤ ਸਮੇਂ ਤੁਹਾਡੇ ਵੱਲੋਂ ਵੀ ਵਿਜ਼ਿਟ ਕੀਤਾ ਜਾ ਰਿਹਾ ਤੇ ਕੋਈ ਸਪੈਸ਼ਲ ਫੋਰਸਸ ਵਗੈਰਾ ਵੀ ਸਰ ਤੈਨਾਤ ਕੀਤੇ ਨੇ?
ਹਾਂਜੀ, ਆਪਣੇ ਕੋਲੇ ਜਿੱਦਾਂ PAP ਦਾ ਕੰਪੋਨੈਂਟ ਵੀ ਆਪਣੇ ਕੋਲੇ ਹੈਗਾ, ARP teams ਵਗੈਰਾ ਆਪਣੇ ਕੋਲੇ ਹੈਗੀਆਂ। ਉਸ ਤੋਂ ਇਲਾਵਾ ਜਿੱਦਾਂ ਜਦੋਂ ਜਦੋਂ ਅੱਗੇ ਦਿਨ ਨਜ਼ਦੀਕ ਆਉਂਦਾ ਹੈਗਾ, ਉਦੋਂ ਹੋਰ ਐਡੀਸ਼ਨਲ ਫੋਰਸ ਵੀ ਆਪਣੇ ਕੋਲੇ ਆ ਜਾਂਦੀ ਹੈਗੀ। ਉਸ ਤੋਂ ਇਲਾਵਾ ਆਪਣੇ ਜ਼ਿਲ੍ਹੇ ਦੀ ਫੋਰਸ ਨੂੰ ਵੀ ਜਿਹੜਾ ਹੈਗਾ ਆਪਾਂ ਵੱਧ ਤੋਂ ਵੱਧ ਜਿਹੜਾ ਇਸ ਖਾਸ ਚੈਕਿੰਗ ਮੁਹਿੰਮ 'ਚ ਇਨਵੋਲਵ ਕਰਕੇ ਸੁਰੱਖਿਆ ਵਿਵਸਥਾ ਨੂੰ ਹੋਰ ਮੁਸਤੈਦ ਕਰਦੇ ਹੁੰਦੇ ਹਾਂ। ਤੇ ਆਹ ਸਾਰੀ ਚੀਜ਼ 'ਚ ਰਹੇਗਾ, ਕਿਉਂਕਿ ਬਹੁਤ ਇੰਪੋਰਟੈਂਟ ਆਪਣਾ ਦਿਨ ਹੁੰਦਾ ਹੈਗਾ 15 ਅਗਸਤ ਜਾਂ 26 ਜਨਵਰੀ ਤੋਂ ਇਸ ਤਰੀਕੇ ਨਾਲ, ਤੇ ਸੁਰੱਖਿਆ ਵਿਵਸਥਾ ਓਬਵੀਅਸਲੀ ਆਪਾਂ ਉਸ ਲੈਵਲ ਦੀ ਕਰਕੇ ਤੇ ਯਕੀਨੀ ਬਣਾਉਂਦੇ ਹਾਂ ਕਿ ਕੋਈ ਵੀ ਲਾਅ ਐਂਡ ਆਰਡਰ ਇਸ਼ੂ ਜਾਂ ਕੋਈ ਵੀ ਕ੍ਰਾਈਮ ਇਨਸੀਡੈਂਟ ਜਾਂ ਕੋਈ ਵੀ ਸੁਰੱਖਿਆ ਤੋਂ ਲੈ ਕੇ ਕੋਈ ਇਸ਼ੂ ਨਾ ਹੋਵੇ।